ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁਜਿਆ ਰਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜਿਉ ਵਾਰੀ ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸਚੈ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾ ਸਾਧਿਕ ਸਿੱਧ ਜਿਸੈ ਕਉ ਫਿਰਦੇ, ਬ੍ਰਹਮੇ ਇੰਦਰ ਧਿਆਨ ਹਿਰਦੇ। ਕੋਟ ਤਤੀਸਾ ਖੋਜੇ ਤਾਕਾ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਤਰਤੇ ਸੇਵਕ ਪਾਏ ਕਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਪਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿਆਪੈ। ਜਿਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਕਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦ ਕੇਲਾ। ਸੋ ਧਨਵੰਤ ਸੋ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇ ਤੈ ਰਿਜਕ ਸਮਾਹਾ, ਪਿਛੋਂ ਦੈਂਤ ਜੰਤ ਉਪਾਹਾ। ਤੁਧ ਜੀਵੜ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸਨੂੰ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਜਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚਾ ਊਚ, ਤੂੰ ਬੇਅੰਤ ਅਤ ਮੋਚੋ ਮੂਚਾ। ਹਉ ਕੁਰਬਾਨੀ ਤੇਰੇ ਵਿਆਹ ਨਾਨਕ ਦਾਸ ਦਸਾਵਣਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁਜਿਆ ਰਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ।
ਹਉ ਵਾਰੀ ਜਿਉ ਵਾਰੀ ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸਚੈ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾਉ। ਸਾਧਿਕ ਸਿੱਧ ਜਿਸੈ ਕਉ ਫਿਰਦੇ, ਬ੍ਰਹਮੇ ਇੰਦਰ ਧਿਆਨ ਹਿਰਦੇ। ਕੋਟ ਤਤੀਸਾ ਖੋਜੇ ਤਾਕਾ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਤਰਤੇ ਸੇਵਕ ਪਾਇਕ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਪਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿਆਪੈ। ਜਿਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਕਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦ ਕੇਲਾ। ਸੋ ਧਨਵੰਤ ਸੋ ਵੱਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇ ਤੈ ਰਿਜਕ ਸਮਾਹਾ, ਪਿਛੋਂ ਦੈਂਤ ਜੰਤ ਉਪਾਹਾ। ਤੁਧ ਜੀਵੜ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸਨੂੰ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਜਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚਾ ਊਚ, ਤੂੰ ਬੇਅੰਤ ਅਤ ਮੋਚੋ ਮੂਚਾ। ਹਉ ਕੁਰਬਾਨੀ ਤੇਰੇ ਵਿਆਹ ਨਾਨਕ ਦਾਸ ਦਸਾਵਣਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁਜਿਆ ਰਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜਿਉ ਵਾਰੀ ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸਚੈ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾਉ। ਸਾਧਿਕ ਸਿੱਧ ਜਿਸੈ ਕਉ ਫਿਰਦੇ, ਬ੍ਰਹਮੇ ਇੰਦਰ ਧਿਆਨ ਹਿਰਦੇ।
ਕੋਟ ਤੇਤੀਸਾ ਖੋਜੇ ਤਾ ਕਾ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਤਰਤੇ ਸੇਵਕ ਪਾਏ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਪਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿਆਪੈ। ਜਿਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਕਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦ ਕੇਲਾ। ਸੋ ਧਨਵੰਤ ਸੋ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇ ਤੈ ਰਿਜਕ ਸਮਾਹਾ, ਪਿਛੋਂ ਦੈਂਤ ਜੰਤ ਉਪਾਹਾ। ਤੁਧ ਜੀਵੜ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸਨੂੰ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਜਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚਾ ਊਚ, ਤੂੰ ਬੇਅੰਤ ਅਤ ਮੋਚੋ ਮੂਚਾ। ਹਉ ਕੁਰਬਾਨੀ ਤੇਰੇ ਵਿਆਹ ਨਾਨਕ ਦਾਸ ਦਸਾਵਣਿਆ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁਜਿਆ ਰਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜਿਉ ਵਾਰੀ ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸਚੈ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾਉ। ਸਾਧਿਕ ਸਿੱਧ ਜਿਸੈ ਕਉ ਫਿਰਦੇ, ਬ੍ਰਹਮੇ ਇੰਦਰ ਧਿਆਨ ਹਿਰਦੇ। ਕੋਟ ਤੇਤੀਸਾ ਖੋਜੇ ਤਾ ਕਾ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਤਰਤੇ ਸੇਵਕ ਪਾਏ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਪਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿਆਪੈ। ਜਿਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਕਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦ ਕੇਲਾ। ਸੋ ਧਨਵੰਤ ਸੋ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇ ਤੈ ਰਿਜਕ ਸਮਾਹਾ, ਪਿਛੋ ਦੈਂਤ ਜੰਤ ਉਪਾਹਾ। ਤੁਧ ਜੀਵੜ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸਨੂੰ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਜਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚਾ ਊਚ, ਤੂੰ ਬੇਅੰਤ ਅਤ ਮੋਚੋ ਮੂਚਾ। ਹਉ ਕੁਰਬਾਨੀ ਤੇਰੇ ਵਿਆਹ ਨਾਨਕ ਦਾਸ ਦਸਾਵਣਿਆ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁਜਿਆ ਰਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜਿਉ ਵਾਰੀ ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸਚੈ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾ ਸਾਧਿਕ ਸਿੱਧ ਜਿਸੈ ਕਉ ਫਿਰਦੇ, ਬ੍ਰਹਮੇ ਇੰਦਰ ਧਿਆਨ ਹਿਰਦੇ। ਕੋਟ ਤਤੀਸਾ ਖੋਜੇ ਤਾਕਾ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਤਰਤੇ ਸੇਵਕ ਪਾਇਕ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਪਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿਆਪੈ। ਜਿਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਕਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦ ਕੇਲਾ। ਸੋ ਧਨਵੰਤ ਸੋ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ।
ਪਹਿਲੋ ਦੇਤੈ ਰਿਜਕ ਸਮਾਹਾ, ਪਿਛੋ ਦੈਂਤ ਜੰਤ ਉਪਾਹਾ। ਤੁਧ ਜੀਵੜ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸਨੂੰ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਜਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚਾ ਊਚ, ਤੂੰ ਬੇਅੰਤ ਅਤ ਮੋਚੋ ਮੂਚਾ। ਹਉ ਕੁਰਬਾਨੀ ਤੇਰੇ ਵਿਆੰ ਨਾਨਕ ਦਾਸ ਦਸਾਵਣਿਆ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁਜਿਆ ਰਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜਿਉ ਵਾਰੀ ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸਚੈ ਤਾਰੇ, ਵਡਭਾਗੀ ਦਰਸ਼ਨ ਪਾਵਣਿਆ। ਰਹਾਉ। ਸਾਧਿਕ ਸਿੱਧ ਜਿਸੈ ਕਉ ਫਿਰਦੇ, ਬ੍ਰਹਮੇ ਇੰਦਰ ਧਿਆਇਨ ਹਿਰਦੇ। ਕੋਟ ਤੇਤੀਸਾ ਖੋਜੇ ਤਾਕਾ, ਗੁਰ ਮਿਲ ਹਿਰਦੈ ਗਾਵਣਿਆ। ਆਠ ਪਹਿਰ ਤੁਧ ਜਾਪੇ ਪਵਨਾ, ਤਰਤੇ ਸੇਵਕ ਪਾਇਕ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਪਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿਆਪੈ। ਜਿਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਕਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦ ਕੇਲਾ। ਸੋ ਧਨਵੰਤ ਸੋ ਵੱਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇਤੈ ਰਿਜਕ ਸਮਾਹਾ, ਪਿਛੋ ਦੈਂਤ ਜੰਤ ਉਪਾਹਾ। ਤੁਧ ਜੀਵੜ ਦਾਤਾ ਅਵਰ ਨਾ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸਨੂੰ ਤੂੰ ਤੁਠਾ ਸੋ ਤੁਧ ਧਿਆਏ, ਸਾਧ ਜਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ, ਜਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚਾ ਊਚ, ਤੂੰ ਬੇਅੰਤ ਅਤ ਮੋਚੋ ਮੂਚਾ। ਹਉ ਕੁਰਬਾਨੀ ਤੇਰੇ ਵਿਆੰ ਨਾਨਕ ਦਾਸ ਦਸਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।